ਤੇ ਮੁਰਦਾਬਾਦ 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 ਸਾਡਾ ਇੱਕ ਜਿੰਦਾਬਾਦ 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 ਸਤਕਾਰਯੋਗ ਸਾਥੀਓ ਪੂਰੇ ਰਾਲੀ ਐਜੂਕੇਸ਼ਨ ਬੋਰਡ ਦੇ ਬਾਰੇ ਪੱਕੀ ਸੀ ਦੇਖਦੇ ਹਾਂ ਪੰਜਾਬ ਸਰਕਾਰ ਦੀ ਸਰਕਾਰ ਦੀ ਸਭ ਤੋਂ ਪਹਿਲਾਂ ਤਾਂ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ ਤੇ ਸਾਰਿਆਂ ਵੱਲੋਂ ਕਈ ਸਾਲਾਂ ਤੋਂ ਕੱਚੇ ਪੀਸੀ ਰੇਟ ਤੇ ਕੰਮ ਕਰ ਰਹੇ ਨੇ ਹੁਣੇ ਮੈਂ ਜੋ ਜਾ ਕੇ ਜਾਣਕਾਰੀ ਲਈ ਹੈ ਤਾਂ ਇਹਨਾਂ ਨੂੰ ਈਵਨ ਸੰਡੇ ਦੇ ਵੀ ਪੈਸੇ ਇਹਨਾਂ ਦੇ ਕੱਟੇ ਜਾ ਰਹੇ ਨੇ ਅੱਜ ਇਹ ਇੱਕ ਤਰੀਕ ਤੋਂ ਕਰਨੇ ਤੇ ਬੈਠੇ ਆ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ ਨਾ ਇਹਨਾਂ ਨੂੰ ਆਸ਼ਵਾਸ਼ਣ ਦਿੱਤਾ ਨਾ ਇਹਨਾਂ ਦੀ ਕੋਈ ਮੰਗ ਮੰਨੀ ਐ ਤੇ ਮੈਂ ਇਹ ਸਮਝਦਾ ਕਿ ਇਦਾਂ ਦਾ ਐਟੀਟਿਊਡ ਉਹ ਸਰਕਾਰ ਦਾ ਜਿਹੜਾ ਹੈ ਉਹ ਇਹ ਮੁਲਾਜ਼ਮ ਵਿਰੋਧੀ ਹੈ ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ ਹਾਲ ਤੱਕ ਕੀ ਕਰਨਾ ਸੁਣਨ ਨੂੰ ਵੀ ਕੋਈ ਤਿਆਰ ਨਹੀਂ ਪੜ੍ਹੇ ਲਿਖੇ ਲੋਕ ਨੇ ਇਹ ਕੋਈ ਨਾ ਪੜ੍ਹਨੀ ਜਿਹੜੇ ਐਜੂਕੇਸ਼ਨ ਬੋਰਡ 'ਚ ਲੱਗੇ ਹੋਏ ਨੇ ਤੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਸਿਮੂਟੈਨਸਟਿਕਲੀ ਸੁੰਨ ਕੇ ਹੱਲ ਕਰਨ ਦੀ ਪਹਿਲ ਕਰਨੀ ਚਾਹੀਦੀ ਹੈ ਮੈਂ ਭਗਵੰਤ ਮਾਨ ਜੀ ਨੂੰ ਤੁਹਾਡੇ ਨਾਲ ਹੀ ਇੱਕ ਗੱਲ ਯਾਦ ਕਰਾਣਾ ਚਾਹੁੰਦਾ ਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਹਰੀ ਪੈਂਦੀ ਸ਼ਈ ਜਿਹੜੀ ਹੈ ਨਾ ਉਹ ਇਹਨਾਂ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਬੜੇ ਫੈਸਲੇ ਕਰੇਗੀ ਜਾਂ ਤਾਂ ਉਹ ਸ਼ਈ ਮੁੱਕ ਗਈ ਹੈ ਜਾਂ ਮਾਨ ਸਾਹਿਬ ਨੂੰ ਆਪਣਾ ਪ੍ਰੋਮਿਸ ਉੱਪਰ ਲੱਗਿਆ ਜਾਂ ਉਹ ਆਪਣੇ ਇਸ ਪੰਜਾਬ ਦੇ ਲੋਕਾਂ ਦੇ ਦੁੱਖਾਂ ਦੇ ਪ੍ਰਤੀ ਸੁਚੇਤ ਨਹੀਂ ਨੇ ਤੋਂ ਅੱਜ ਮੈਨੂੰ ਪਤਾ ਲੱਗਾ ਸੀਗਾ ਕਿ ਸਾਡੀਆਂ ਦੇਖੋ ਬੀਬੀਆਂ ਵੀ ਬੈਠੀਆਂ ਬੱਚੇ ਬੈਠੇ ਆ ਭੈਣਾਂ ਬੈਠੀਆਂ ਬਜ਼ੁਰਗ ਬੰਦੋਸ ਬੈਠੇ ਨੇ ਸਾਰੇ ਉਹ ਧਰਨਾ ਜਿਹੜਾ ਹੈ ਇਹ ਸਰਕਾਰ ਨੂੰ ਜਗਾਉਣ ਵਾਸਤੇ ਹੁੰਦਾ ਇੱਕ ਦਿਨ ਵੀ ਕੋਈ ਧਰਨੇ ਦੇ ਬੈਠ ਜੇ ਤਾਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕੋਈ ਤਕਲੀਫ ਹੈ ਤਾਂ ਇਹ ਤਾਂ 8-10 ਦਿਨ ਤੋਂ ਬੈਠੇ ਨੇ ਹਜੇ ਤੱਕ ਕੋਈ ਵੀ ਅਫਸਰ ਇਹਨਾਂ ਕੋਲ ਆ ਕੇ ਇਹਨਾਂ ਦੀ ਗੱਲ ਸੁਣਨੀ ਕੀ ਹੱਲ ਕੀ ਕਰਨੀ ਸੁਣਨ ਵੀ ਨਹੀਂ ਆਇਆ ਸਰ ਆਉਣ ਵਾਲੇ ਸਮੇਂ 'ਚ ਹੁਣ ਵਿਧਾਨ ਸਭਾ ਚੋਣਾਂ ਆ ਗਈਆਂ